ਪਰ ਲੜਨਾ ਅਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ।
sidhu moose wala ਬਾਈ ਦੀ ਯਾਦਗਾਰ ਤੇ ਆਹ ਬਾਈ ਪਹੁੰਚਿਆ ਤੇ ਬਾਈ ਨੇ ਕਿਹਾ, ਬਾਈ ਜੀ ਮੈਂ ਦੋ ਬੋਲ ਬੋਲਣੇ ਆ, ਤੁਸੀਂ ਮੇਰੀ ਵੀਡੀਓ ਬਣਾਓ। ਤੇ ਬਾਈ ਜੀ ਦੇ ਜੋ ਬੋਲ ਬੋਲੇ ਹੋਏ ਨੇ, ਜੋ ਸਮਝ ਗਿਆ ਬਾਈ ਜੀ ਕਮੈਂਟਾਂ 'ਚ ਜ਼ਰੂਰ ਦੱਸੋ ਕਿ ਬਾਈ ਕਹਿਣਾ ਕੀ ਚਾਹੁੰਦਾ। ਆਓ ਤੁਸੀਂ ਵੀ ਸੁਣ ਲਓ ਬਾਈ ਜੀ ਕੀ ਕਹਿਣਾ ਚਾਹੁੰਦਾ ਇਹ ਬਾਈ, ਦੇਖੋ ਵੀਡੀਓ। ਬਾਈ ਜੀ ਸਿੱਧੂ ਬਾਈ ਦੀ ਯਾਦਗਾਰ ਤੇ ਖੜੇ ਆ ਤੇ ਸਿੱਧੂ ਬਾਈ ਦੀ ਯਾਦਗਾਰ ਤੇ ਇੱਕ ਬਾਈ ਮਿਲਿਆ, ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਜੀ ਕੀ ਹਾਲ ਹੈ ਜੀ? ਹੋਰ ਠੀਕ ਠਾਕ ਹੋ? ਹਾਂਜੀ, ਤੁਸੀਂ ਕੁਝ ਬੋਲਣਾ ਚਾਹ ਰਹੇ ਸੀ, ਬੋਲੋ ਹੁਣ, ਬੋਲੋ ਜੀ। ਲਓ ਜੀ।
ਰਾਜਨੀਤੀ ਸਾਨੂੰ ਬੇਸ਼ੱਕ ਘੱਟ ਆਉਂਦੀ ਹੋਵੇ, ਪਰ ਲੜਨਾ ਅਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ। ਇਹ ਦੁਨੀਆ ਸਾਲੀ ਜੰਗਲ ਹੈ, ਇੱਥੇ ਪਤਾ ਨਹੀਂ ਕਦੋਂ ਕਿਹੜੀ ਬਾੜ ਚੋਂ ਨਿਕਲ ਕੇ ਕਿਹੜਾ ਜਾਨਵਰ ਕਦੋਂ ਤੇ ਕਿਹਨੂੰ ਕਿੱਥੇ ਖਾ ਜੇ। ਨਾ ਹੀ ਤਾਂ ਸਾਲਾ ਗਿੱਦੜ ਮਾਣ ਹੈ, ਨਾ ਹੀ ਸ਼ੇਰ, ਪਰ ਮੈਂ ਇਹਨਾਂ ਸਾਰੇ ਜਾਨਵਰਾਂ ਦੀ ਨਸਲ ਤੋਂ ਜਾਣੂ।